ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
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 ਐਸੋ ਰਾਜ ਛੋਡਿਓ ਦੂਜਾ ਕੌਣ ਧਿਆਈਐ।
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 ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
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 ਛਤਰਧਾਰੀ ਛਤਰੀਪਤ, ਛੈਲ ਰੂਪ ਚੇਤਨਾ, ਛਾਉਣੀ ਕਰ ਛਾਇਆ ਪਰ, ਛਤਰੀਪਤ ਗਾਈਐ।
ਛਤਰੀਪਤ ਗਾਈਐ।
ਬਿਸੁ ਬਿਸੰਬਰ, ਵੇਦਨਾਥ ਬਾਲਾ ਕਰ, ਬਾਜੀਗਰ ਬਾਣ ਧਾਰੀ, ਬੰਧਨ ਬਤਾਈਐ।
ਬੰਧਨ ਬਤਾਈਐ।
ਐਸੋ ਰਾਜ ਛੋਡਿਓ ਦੂਜਾ ਕੌਣ ਧਿਆਈਐ।
ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਿਕ
ਤੇਰੇ। ਤੁਮਰੀ ਕਿਰਪਾ ਮਹਿ ਸੂਖ ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ
ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ
ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਿਨਾਮ ਵਾਹਿਗੁਰੂ ਸਾਹਿਬ ਜੀ। ਤਿੰਨੇ ਤਾਪ ਨਿਵਾਰਨ ਹਾਰਾ, ਦੁਖਨ ਕਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨਾਮ ਤੇ ਆਵੇ ਧਾਇ, ਸਭ ਥਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ guru gobind singh ji ਸਭ ਥਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤੇ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਦੀਪਤਾ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨੋ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੀ ਅਟਲ, ਧਰਮ ਕਾ ਜੈਕਾਰ, ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤਿ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਦੇ ਉਹ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੇ ਓਟ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀਆਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਆ, ਸੱਚੇ ਪਾਤਸ਼ਾਹ ਜੀ ਉਹ ਪ੍ਰਵਾਨ ਕਰ ਲੈਣੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਆਜ਼ਾਦ ਸਿੰਘ ਜੀ, ਸੱਚੇ ਪਾਤਸ਼ਾਹ ਜੀ ਚਾਰ ਸਾਹਿਬਜ਼ਾਦੇ ਅਤੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਉਹਨਾਂ ਦੀ ਯਾਦ ਦੇ ਵਿੱਚ ਨਗਰ ਕੋਟਲਾ ਹੇਰਾ ਦੀ ਸਰਬੱਤ ਸੰਗਤ ਵੱਲੋਂ ਮਿਲ ਕਰਕੇ ਆਪ ਜੀ ਦੇ ਚਰਨਾਂ ਦਾ ਓਟ ਅਤੇ ਆਸਰਾ ਲੈਂਦੇ ਹੋਏ ਸਤਿਗੁਰੂ ਜੀ ਪਰਸੋਂ ਦੇ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ, ਤਿੰਨ ਸਗਲੇ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸੀ। ਆਪ ਜੀਆਂ ਦੀ ਕਿਰਪਾ ਦਾ ਸਦਕਾ gurbani ਦੇ ਸੰਪੂਰਨ ਭੋਗ ਪਾਏ ਗਏ। ਸਤਿਗੁਰੂ ਜੀ ਆਪ ਜੀਆਂ ਦੀ gurbani ਪੜ੍ਹਦਿਆਂ, ਸਰਵਣ ਕਰਦਿਆਂ, ਸੇਵਾਦਾਰਾਂ ਪਾਸੋਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਅੱਗੇ ਤੋਂ ਸਮਰੱਥ ਬਖਸ਼ਿਸ਼ ਕਰਨੀ, ਸੁੱਧ ਤੇ ਸਪਸ਼ਟ gurbani ਪੜ੍ਹਨ ਦੀ, ਸੇਵਾ ਕਰਨ ਦੀ ਮੱਤ ਬੁੱਧ ਬਖਸ਼ਣੀ, ਸਮੂਹ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਆਪਣੇ ਦਰੋਂ ਘਰੋਂ ਨਾਮਦਾਨ, ਸਿੱਖੀ ਸਿਦਕ ਭਰੋਸੇ ਦੀ ਦਾਤ, ਹਰ ਮੈਦਾਨੇ ਫਤਿਹ ਬਖਸ਼ਣੀ, ਦੇਸਾਂ ਪ੍ਰਦੇਸਾਂ ਦੇ ਵਿੱਚ ਘਰ ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ ਅਖੰਡ ਵਰਤਾਉਣੀ, ਆਉਣ ਵਾਲੇ ਸਮੇਂ ਚੜ੍ਹਦੀ ਕਲਾ ਵਾਲੇ ਬਖਸ਼ਣੇ ਜੀ। ਭੋਗਾਂ ਦੇ ਸਮੇਂ ਸਤਿਗੁਰੂ ਜੀ ਆਪ ਜੀਆਂ ਨੂੰ ਸੁੰਦਰ ਰੁਮਾਲੇ ਭੇਟ ਕੀਤੇ ਗਏ, ਆਪ ਜੀ ਅੰਗੀਕਾਰ ਕਰੋ। ਇਸੇ ਤਰ੍ਹਾਂ ਸੇਵਕਾਂ ਦੇ ਪਰਦੇ ਕੱਜਣੇ, ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਜੀ। ਬੇਅੰਤ ਭੇਟਾ ਹਾਜ਼ਰ ਹੈ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਹੈ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਕੜਾਹ ਪ੍ਰਸਾਦੀ ਦੇਗ ਸਜ ਕੇ ਹਾਜ਼ਰ ਹੈ, ਦਰ ਤੇ ਪ੍ਰਵਾਨ ਕਰੋ ਜੀ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਸਤਿਗੁਰੂ ਜੀ ਆਪ ਜੀ ਦੇ ਦਰ ਕਰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ
ਦੇਹ। ਰਹੇ ਨ ਕੋਏ।
ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ,
ਤਵੇ ਸੋ ਤਰੇ ਪਾਰ।
ਜੋ ਸਰਧਾ ਕਰ ਸੇਵੰਦੇ ਵਾਹਿਗੁਰੂ ਪਾਰ
ਉਤਾਰਨ ਹਾਰ।
ਜੋ ਸਰਧਾ ਕਰ ਸੇਵੰਦੇ ਵਾਹਿਗੁਰੂ
ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾ ਸਕਦਾ। ਕਹਿੰਦੇ ਹੱਥ ਮੱਧ ਹਥੌੜੀ ਡਾਰੀ, ਪਗ ਮੈਂ ਤਾਹੇ ਜੰਜੀਰ ਧਰਾਏ, ਕੋਈ ਕਹੇ ਬਾਲਨ ਮਰਵਾਏ। ਜਦੋਂ ਕਹਿੰਦੇ ਇਹ ਬੈਠੇ ਸੀ ਨਾ ਇੱਦਾਂ ਜੀ ਸਾਧ ਸੰਗਤ ਗੱਡੇ ਦੇ ਉੱਪਰ, ਲੋਕ ਇਕੱਠੇ ਹੋ ਕੇ ਸਾਧ ਸੰਗਤ ਦੇਖਣ ਲੱਗੇ। ਕਹਿੰਦੇ ਕੌਣ ਹੈ ਇਹ ਬੁੱਢੜੀ ਮਾਈ, ਕੌਣ ਹੈ ਇਹ ਬੱਚੇ, ਕੌਣ ਹੈ, ਇਹਨਾਂ ਨੇ ਕੀ ਜ਼ੁਲਮ ਕੀਤਾ ਹੋਵੇਗਾ, ਕੀ ਅਪਰਾਧ ਕੀਤਾ ਹੋਵੇਗਾ? ਤੇ ਜਦੋਂ ਪਤਾ ਲੱਗਿਆ ਨਾ ਜੀ ਇਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮਾਤ ਹੈ ਤੇ ਉਹਨਾਂ ਦੇ ਸਾਹਿਬਜ਼ਾਦੇ ਹੈ, ਤੇ ਉਸੇ ਵਕਤ ਲੋਕ ਆਖਣ, ਕਹਿੰਦੇ ਕੋਈ ਕਹੈ ਬਾਲਨ ਮਰਵਾਏ। ਕਹਿੰਦੇ ਹੁਣ ਇਹ ਸਰਹੰਦ ਜਾ ਰਹੇ ਹੈ ਤੇ ਇਹਨਾਂ ਬੱਚਿਆਂ ਨੂੰ ਹੁਣ ਇਹ ਲੋਕ ਮਾਰ ਦੇਣਗੇ। ਕੋਈ ਕਹੈ ਬਾਲਨ ਮਰਵਾਏ, ਕੋਈ ਕਹੈ ਤੁਰਕ ਇਨ ਕੀਜੈ। ਕਹਿੰਦੇ ਜਾਂ ਤਾਂ ਫਿਰ ਇਹਨਾਂ ਨੂੰ ਤੁਰਕ ਬਣਾ ਲਿਆ ਜਾਵੇਗਾ ਜਾਂ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇਗਾ। ਜਿਸ ਵਕਤ ਸਾਧ ਸੰਗਤ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸਰਹੰਦ ਵਿਖੇ ਪਹੁੰਚੇ ਤੇ ਉਸੇ ਵਕਤ ਕਹਿੰਦੇ ਨਿਜ ਮਾਤ ਤੇ ਜਿਹੜੇ ਸੁਤ ਸੀ ਨਾ, ਤਵੈ ਜੁਦਾ ਕਰ ਦੀਨ। ਸਾਧ ਸੰਗਤ ਮਾਤਾ ਜੀ ਤੋਂ ਸਾਹਿਬਜ਼ਾਦੇ ਨੂੰ ਅਲੱਗ ਕੀਤਾ ਗਿਆ। ਅੱਗੇ ਕਚਹਿਰੀ ਸਜੀ ਹੋਈ ਹੈ, ਕਚਹਿਰੀ ਦੇ ਵਿੱਚ ਸਾਧ ਸੰਗਤ ਕਚਹਿਰੀ ਸਜਾ ਕੇ ਬੈਠਾ ਹੈ, ਸਾਰੇ ਲੋਕ ਬੈਠੇ ਹੈ ਤੇ ਸਾਹਮਣੇ ਵਜ਼ੀਰ ਖਾਂ ਬੈਠਾ। ਜਦੋਂ ਪਤਾ ਲੱਗਿਆ ਕਿ ਸਾਹਿਬਜ਼ਾਦੇ ਆਏ ਤਾਂ ਉਸੇ ਵਕਤ ਆਖਿਆ ਵੀ ਇਹਨਾਂ ਨੂੰ ਸਿੱਧੇ ਕਚਹਿਰੀ ਵਿੱਚ ਲਿਆਂਦਾ ਜਾਵੇ। ਉਹ ਬੜਾ ਖੁਸ਼ ਸੀ ਵੀ ਤਾਂ ਬੱਚੇ ਆ, ਬੱਚਿਆਂ ਨੂੰ ਕੀ ਹੈ, ਬੱਚਿਆਂ ਨੂੰ ਲਾਲਚ ਦੇਵਾਂਗੇ, ਇਹਨਾਂ ਨੂੰ ਦਬਕਾਵਾਂਗੇ, ਡਰਾਵਾਂਗੇ, ਇਹਨਾਂ ਨੇ ਆਪਣੇ ਆਪ ਹੀ ਧਰਮ ਛੱਡ ਦੇਣਾ।
ਉਸ ਵਕਤ ਸਾਧ ਸੰਗਤ ਮਾਤਾ ਜੀ ਨੂੰ ਨਾ ਇਹਨਾਂ ਸਾਹਿਬਜ਼ਾਦਿਆਂ ਤੋਂ ਪਰੇ ਕਰ ਦਿੱਤਾ ਹੈ ਜੀ। ਤੁਹਾਡਾ ਤਜਰਬਾ ਹੋਣਾ ਸਾਧ ਸੰਗਤ, ਤੁਸੀਂ ਸਿਆਣੇ ਬੈਠੇ ਹੋ। ਸਾਡਾ ਬੱਚਾ ਨਾ 10-12 ਸਾਲ ਦਾ ਹੋਵੇ ਜੀ, ਜਿੰਨਾ ਟਾਈਮ ਮਾਪੇ ਉਹਦੇ ਨਾਲ ਹੈ, ਘਰ ਦਾ ਕੋਈ ਵੀ ਜੀ ਨਾਲ ਉਹਦੇ ਹੋਵੇ, ਉਹ ਬੱਚਾ ਡਰਦਾ ਨਹੀਂ ਹੈ। ਤੇ ਜੇ ਸਾਧ ਸੰਗਤ ਉਹ ਇਕੱਲਾ ਹੋ ਗਿਆ ਤੇ ਯਾਦ ਰੱਖਿਓ ਉਸੇ ਵਕਤ ਬੱਚੇ ਡਰ ਜਾਂਦੇ ਵੀ ਸਾਡੇ ਜਿਹੜੇ ਘਰ ਦੇ ਸਾਡੇ ਤੋਂ ਦੂਰ ਚਲੇ ਗਏ। ਸਭ ਤੋਂ ਪਹਿਲਾ ਕੰਮ ਕੀਤਾ ਵੀ ਇਹਨਾਂ ਦੀ ਦਾਦੀ ਨੂੰ ਅਲੱਗ ਕਰ ਦਿੱਤਾ ਜਾਵੇ, ਬੱਚੇ ਆਪਣੇ ਆਪ ਘਬਰਾ ਜਾਣਗੇ। ਪਰ ਜਿਸ ਵਕਤ ਨਾ ਕਚਹਿਰੀ ਦੇ ਵਿੱਚ ਗਏ ਤੇ ਸਾਧ ਸੰਗਤ ਬੈਠੇ ਸੀ ਕਿ ਡਰੇ ਹੋਣਗੇ, ਸਾਡੇ ਕੋਲ ਆ ਕੇ ਤਰਲੇ ਕਰਨਗੇ ਕਿ ਸਾਨੂੰ ਛੱਡ ਦਿਓ, ਸਾਡਾ ਕਸੂਰ ਕੀ ਹੈ, ਸਾਨੂੰ ਬਖਸ਼ ਦਿਓ। ਤੇ ਉਸੇ ਵਕਤ ਸਾਧ ਸੰਗਤ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਦੋਂ ਗਏ ਨਾ ਜੀ ਅੱਗੇ ਅੱਗੇ ਕਚਹਿਰੀ ਵਿੱਚ ਖੜ ਕੇ ਸਾਧ ਸੰਗਤ ਉੱਚੀ ਆਵਾਜ਼ ਦੇ ਵਿੱਚ ਇਹਨਾਂ ਨੇ ਵਜ਼ੀਰ ਖਾਨ ਨੂੰ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਦੋਂ ਸਾਧ ਸੰਗਤ ਏਦਾਂ ਜੈਕਾਰਾ ਛੱਡਿਆ ਨਾ ਜੀ, ਸਾਰੀ ਕਚਹਿਰੀ ਸੁੰਨ ਹੋ ਗਈ। ਇਹ ਕਮਾਲ ਦੀ ਗੱਲ, ਇੰਨੇ ਛੋਟੀ ਉਮਰਾਂ ਵਾਲੇ ਇੱਥੇ ਐਡੇ ਐਡੀਆਂ ਉਮਰਾਂ ਵਾਲੇ ਬੈਠੇ ਐ, ਸਾਰੇ ਕੰਬ ਗਏ, ਕਚਹਿਰੀ ਕੰਬ ਗਈ। ਤੇ ਉਸ ਵਕਤ ਸਾਧ ਸੰਗਤ ਸਾਡਾ ਇਤਿਹਾਸ ਆਖਦਾ, ਕਹਿੰਦੇ ਝੂਠਾ ਆਨੰਦ, ਵੈਸੇ ਸੁੱਚਾ ਨਾਂ ਸੀ ਜੀ, ਸਾਡੇ ਇਤਿਹਾਸ ਨੇ ਇਹਨੂੰ ਝੂਠਾ ਆਨੰਦ ਆਖਿਆ ਹੈ, ਸਾਡੇ ਇਤਿਹਾਸ ਨੇ ਇਹਨੂੰ ਝੂਠਾ ਆਨੰਦ ਆਖਿਆ ਹੈ ਵੀ ਝੂਠਾ ਆਨੰਦ, ਇਹ ਝੂਠਾ ਆਨੰਦ। ਇਹਨੇ ਸਾਧ ਸੰਗਤ ਗੁਲਾਮ ਬੰਦੇ ਨਿਸ਼ਾਨੀ ਹੈ ਜੀ। ਸਾਧ ਸੰਗਤ ਇਸੇ ਹੀ ਸਰਹੰਦ ਦੀ ਧਰਤੀ ਤੇ ਇੱਕ ਗੁਲਾਮ ਹੈ ਤੇ ਇੱਕ ਆਜ਼ਾਦ ਹੈ। ਗੁਲਾਮ ਬੰਦਾ ਕਦੇ ਸਾਧ ਸੰਗਤ ਹਾਂ ਦਾ ਨਾਰਾ ਨਹੀਂ ਮਾਰ ਸਕਦਾ ਜੀ। ਗੁਲਾਮ ਬੰਦੇ ਨਿਸ਼ਾਨੀ ਹੈ, ਉਹਨੇ ਹਮੇਸ਼ਾ ਗੁਲਾਮੀ ਦੇ ਵਿੱਚ ਰਹਿਣਾ ਹੈ ਤੇ ਉਹਨੇ ਹਮੇਸ਼ਾ ਹੀ ਸਾਧ ਸੰਗਤ ਆਪਣੇ ਮਾਲਕ ਦੀ ਜਿਹਦੇ ਕੋਲ ਨੌਕਰੀ ਕਰਦਾ ਉਹਦਾ ਪੱਖ ਰੱਖਣਾ, ਭਾਵੇਂ ਗਲਤ ਕਿਉਂ ਨਾ ਹੋਵੇ। ਪਰ ਜਿਹੜਾ ਆਜ਼ਾਦ ਬੰਦਾ ਸਾਧ ਸੰਗਤ, ਉਹ ਮਾਲਕ ਜੇ ਗਲਤ ਕਰਦਾ ਉਹਨੂੰ ਕਹਿਣ ਦਾ ਉਹ ਦਮ ਰੱਖਦਾ ਵੀ ਨਹੀਂ ਤੂੰ ਗਲਤ ਕਰਦਾ ਹੈ। ਆਜ਼ਾਦ ਬੰਦੇ ਦੀ ਨਿਸ਼ਾਨੀ ਹੁੰਦੀ ਹੈ। ਤੇ ਗੁਲਾਮ ਸੀ ਸਾਧ ਸੰਗਤ, ਇਹਨੇ ਆਖਿਆ ਬੱਚਿਓ ਇਹ ਤੁਹਾਡਾ ਅਨੰਦਪੁਰ ਨਹੀਂ ਹੈ, ਇਹ ਤੁਹਾਡਾ ਗੁਰੂ ਦਾ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਹੈ, ਇਹ ਸਰਹੰਦ ਹੈ, ਇਹ ਨਵਾਬ ਵਜ਼ੀਰ ਨਵਾਬ ਖਾਨ ਦੀ ਕਚਹਿਰੀ ਹੈ। ਇਹ ਇੱਥੇ ਫਤਿਹ ਨਹੀਂ ਬੁਲਾਈ ਜਾਂਦੀ ਹੈ, ਇੱਥੇ ਸਿਰ ਝੁਕਾ ਕੇ ਸਲਾਮ ਕੀਤੀ ਜਾਂਦੀ ਹੈ। ਬੱਚਿਓ ਤੁਸੀਂ ਸਲਾਮ ਕਰੋ। ਤੇ ਸਾਹਿਬਜ਼ਾਦੇ ਆਖਣਾ, ਕਹਿੰਦੇ ਨਹੀਂ, ਸਾਡੀ ਸਲਾਮ ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੈ ਤੇ ਸਾਡੇ ਪਿਤਾ ਦਾ ਹੁਕਮ ਹੈ, ਸਾਨੂੰ ਅੱਗੇ ਕੋਈ ਵੀ ਮਿਲੇ ਆਪਾਂ ਗੱਜ ਕੇ ਫਤਿਹ ਬੁਲਾਣੀ ਹੈ। ਤੇ ਸਾਧ ਸੰਗਤ ਜਿਹੜਾ ਸਾਨੂੰ ਸਾਰਿਆਂ ਨੂੰ ਹੁਕਮ ਸੀ ਨਾ, ਤੇ ਅੱਜ ਆਪਾਂ ਉਹ ਫਤਿਹ ਭੁੱਲ ਕੇ ਬੈਠੇ ਹਾਂ। ਸ਼ਾਇਦ ਮੇਰਾ ਖਿਆਲ ਮੈਂ ਪਿਛਲੀ ਵਾਰੀ ਬੇਨਤੀ ਕੀਤੀ ਸੀ, ਮੈਨੂੰ ਯਾਦ ਨਹੀਂ ਹੈ। ਅੱਜ ਫਤਿਹ ਤੋਂ ਸਾਧ ਸੰਗਤ ਆਪਾਂ ਸਤਿ ਸ੍ਰੀ ਅਕਾਲ।
ਤੇ ਜੇ ਨਹੀਂ ਪਤਾ, ਸਾਧ ਸੰਗਤ ਧਿਆਨ ਰੱਖਿਓ। ਅੱਜ ਸਾਰੇ ਸਾਡੇ ਲੋਕ ਨਾ ਜੀ, ਜਦੋਂ ਆਪਸ ਵਿੱਚ ਮਿਲਦੇ ਆ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਗੇ ਬਜ਼ੁਰਗ ਸਤਿ ਸ੍ਰੀ ਅਕਾਲ ਉਦੋਂ ਬੁਲਾਉਂਦੇ ਸੀ ਜਦੋਂ ਸਾਧ ਸੰਗਤ ਦੋ ਭਰਾਵਾਂ ਦੇ ਵਿੱਚ ਜਾਂ ਦੋ ਮਿੱਤਰਾਂ ਦੇ ਵਿੱਚ ਨਾ ਕੋਈ ਝਗੜਾ ਹੋ ਜਾਵੇ, ਕੋਈ ਸਾਧ ਸੰਗਤ ਕੋਈ ਤੂੰ ਤੂੰ ਮੈਂ ਮੈਂ ਹੋ ਜਾਵੇ, ਫਿਰ ਅੱਗੇ ਆਖਦੇ, ਕਹਿੰਦੇ ਅੱਜ ਤੋਂ ਤੇਰੀ ਮੇਰੀ ਸਤਿ ਸ੍ਰੀ ਅਕਾਲ, ਨਾ ਤੂੰ ਮੇਰੇ ਘਰੇ ਨਾ ਮੈਂ ਤੇਰੇ ਘਰੇ। ਸਤਿ ਸ੍ਰੀ ਅਕਾਲ ਉਸ ਵਕਤ ਬੁਲਾਈ ਜਾਂਦੀ ਸੀ। ਸਤਿ ਸ਼੍ਰੀ ਅਕਾਲ। ਸਤ ਦਾ ਮਤਲਬ ਹੈ ਸੱਚ, ਸ਼੍ਰੀ ਦਾ ਮਤਲਬ ਹੈ ਸ਼੍ਰੋਮਣੀ, ਅਕਾਲ ਦਾ ਮਤਲਬ ਹੈ ਕਾਲ ਤੋਂ ਰਹਿਤ ਪਰਮਾਤਮਾ। ਜਦੋਂ ਆਪਾਂ ਮਹਾਰਾਜ ਕਹਿੰਦੇ ਉਹਨੂੰ ਯਾਦ ਕਰਾਂਗੇ, ਸਾਧ ਸੰਗਤ ਇਸੇ ਤਰ੍ਹਾਂ ਆਖਿਆ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਹਿੰਦੇ ਜਦੋਂ ਮਿਲਣਾ ਤੂੰ ਆਪਣੇ ਇਸ਼ਟ ਨੂੰ, ਆਪਣੇ ਖੁਦਾ ਨੂੰ ਯਾਦ ਕਰੀਂ। ਮੈਂ ਕਈ ਵਾਰੀ ਹੈਰਾਨ ਹੁੰਦਾ ਜੀ ਸਾਧ ਸੰਗਤ, ਚਲੋ ਅੱਜ ਸਿੱਖ ਨਾ, ਸਿੱਖਾਂ ਦੇ ਬੱਚੇ ਆਪਾਂ ਫਤਿਹ ਬੁਲਾ ਕੇ ਖੁਸ਼ ਨਹੀਂ ਹੈ। ਤੇ ਸਾਧ ਸੰਗਤ ਬਾਕੀ ਤੁਸੀਂ ਚਲੋ ਸਾਰੇ ਤੁਸੀਂ ਵੀ ਆਲੇ ਦੁਆਲੇ ਘੁੰਮਦੇ ਹੋ, ਕਿਤੇ ਹੋਰ ਕੋਈ ਧਰਮ ਵਾਲਾ ਮਿਲੇ ਨਾ ਜੀ, ਉਹ ਆਪਣੇ ਧਰਮ ਦਾ ਪਹਿਲਾਂ ਨਾਅਰਾ ਬੋਲਦਾ ਹੈ। ਕੋਈ ਹਿੰਦੂ ਵੀਰ ਮਿਲੇ ਨਾ ਆਪਸ ਵਿੱਚ, ਉਹ ਆਖਦੇ ਰਾਮ ਰਾਮ ਜੀ। ਜਦੋਂ ਉਹ ਆਪਸ ਵਿੱਚ ਮਿਲਣਗੇ, ਉਹ ਆਖਣਗੇ ਰਾਧਾ ਸੁਆਮੀ ਜੀ। ਤੇ ਸਾਡੇ ਸਿੱਖ ਸਾਧ ਸੰਗਤ ਜਦੋਂ ਮਿਲਦੇ, ਸਤਿ ਸ੍ਰੀ ਅਕਾਲ। ਸਾਡੇ ਸਿੱਖਾਂ ਦੇ ਵਿੱਚੋਂ ਅੱਜ ਫਤਿਹ ਨਿਕਲ ਗਈ ਹੈ। ਆਪਾਂ ਕਹਿੰਦੇ ਸਿੱਖ ਪਰਿਵਾਰ ਆ, ਸਾਡੇ ਘਰ ਵਿੱਚ ਸਿੱਖੀ ਹੈ, ਪਰ ਸਾਧ ਸੰਗਤ ਅੱਜ ਪਤਾ ਨਹੀਂ ਲੱਗਦਾ ਬਾਹਰ ਮਿਲਣ ਲੱਗਿਆ ਵੀ ਇਹ ਸਿੱਖ ਪਰਿਵਾਰ ਹੈ ਕਿ ਕੌਣ ਹੈ। ਮੇਰੀ ਬੇਨਤੀ ਹੈ, ਜਦੋਂ ਤੁਸੀਂ ਬਾਹਰ ਮਿਲਦੇ ਹੋ ਸਾਧ ਸੰਗਤ ਕੋਸ਼ਿਸ਼ ਕਰਿਆ ਕਰੋ, ਫਤਿਹ ਬੁਲਾਇਆ ਕਰੋ। ਇਸ ਸਤਿ ਸ੍ਰੀ ਅਕਾਲ ਨੂੰ ਛੱਡ ਦਿਓ। ਸਤਿ ਸ੍ਰੀ ਅਕਾਲ ਸਾਧ ਸੰਗਤ ਜਦੋਂ ਦੋਨਾਂ ਵਿੱਚ ਲੜਾਈ ਹੋ ਜਾਂਦੀ, ਉਸ ਵਕਤ ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਹੈ, ਜਿਹਨੂੰ ਅੱਜ ਆਪਾਂ ਸਾਰੇ ਸਾਧ ਸੰਗਤ ਬੁਲਾਉਣ ਲੱਗੇ ਹਾਂ। ਖੈਰ, ਸਾਹਿਬਜ਼ਾਦੇ ਨੇ ਫਤਿਹ ਬੁਲਾਈ ਤੇ ਸਾਧ ਸੰਗਤ ਵਜ਼ੀਰ ਖਾਂ ਆਖਣ ਲੱਗਿਆ, ਕਹਿੰਦਾ ਬੱਚਿਓ, ਤੁਹਾਡਾ ਸਭ ਕੁਝ ਖਤਮ ਹੋ ਗਿਆ ਹੈ, ਤੁਹਾਡਾ ਸਭ ਕੁਝ ਲੁੱਟਿਆ ਗਿਆ ਹੈ, ਤੁਹਾਡਾ ਪਿਤਾ ਚਮਕੌਰ ਦੀ ਜੰਗ ਦੇ ਵਿੱਚ ਮਾਰ ਦਿੱਤਾ ਗਿਆ, ਤੁਹਾਡੇ ਭਰਾ ਮਾਰ ਦਿੱਤੇ ਗਏ ਹੈ, ਹੁਣ ਤੁਹਾਡੇ ਕੋਲ ਤੁਹਾਡੇ ਬਾਅਦ ਕੋਈ ਨਹੀਂ ਹੈ। ਤੇ ਤੁਸੀਂ ਇੱਕ ਕੰਮ ਕਰੋ, ਤੁਸੀਂ ਸਾਡੇ ਇਸਲਾਮ ਦੇ ਵਿੱਚ ਆ ਜਾਓ ਤੇ ਤੁਹਾਨੂੰ ਆਪਾਂ ਜਗੀਰਾਂ ਦੇਵਾਂਗੇ, ਤੁਹਾਨੂੰ ਜਾਇਦਾਦਾਂ ਦੇਵਾਂਗੇ, ਤੁਹਾਨੂੰ ਨਵਾਬੀਆਂ ਦੇਵਾਂਗੇ। ਬੜੇ ਲਾਲਚ ਦਿੱਤੇ ਸਾਧ ਸੰਗਤ। ਪਰ ਸਾਹਿਬਜ਼ਾਦੇ ਆਖਣ ਲੱਗੇ, ਕਹਿੰਦੇ ਵਜ਼ੀਰ ਖਾਂ, ਤੂੰ ਆਖਦਾ ਸਾਡੇ ਨਾਲ ਕੋਈ ਨਹੀਂ ਹੈ, ਸਾਡੇ ਨਾਲ ਹੈ। ਉਹ ਬੜੇ ਹੈਰਾਨ ਹੋ ਗਏ, ਕੌਣ ਹੈ ਤੁਹਾਡੇ ਨਾਲ? ਤੁਹਾਡੀ ਬੁੱਢੜੀ ਮਾਈ? ਕਹਿੰਦੇ ਨਹੀਂ, ਉਹ ਤਾਂ ਮਾਂ ਸਾਡੇ ਨਾਲ ਹੈ ਹੀ ਹੈ, ਪਰ ਸਾਡੇ ਨਾਲ ਹੋਰ ਵੀ ਹੈ ਜੀ, ਜਿਹੜਾ ਸਾਡੇ ਸਾਰਿਆਂ ਦੇ ਨਾਲ ਬੈਠਾ ਹੋਇਆ ਹੈ। ਉਹ ਪਤਾ ਕੀ ਹੈ? ਜਦੋਂ ਤੁਸੀਂ ਜਾਪ ਸਾਹਿਬ ਪੜ੍ਹੋਗੇ ਨਾ ਜੀ, ਜਾਪ ਸਾਹਿਬ ਦੇ ਅਖੀਰ ਵਿੱਚ ਆਉਂਦਾ, ਕਹਿੰਦੇ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਿੱਖ ਕਦੇ ਇਕੱਲਾ ਨਹੀਂ ਹੈ ਜੀ।
ਸਿੱਖ ਦੇ ਹਰ ਵਕਤ ਅੰਗ ਸੰਗ ਮਹਾਰਾਜ ਕਹਿੰਦੇ ਅਕਾਲ ਪੁਰਖ ਹਾਜ਼ਰ ਰਹਿੰਦਾ ਹੈ। ਤੇ ਤੂੰ ਵਜ਼ੀਰ ਖਾਂ ਆਖਦਾ ਵੀ ਤੇਰੇ ਮਗਰ ਹੈ ਕੋਈ ਨਹੀਂ ਹੈ। ਸਾਡੇ ਪਿਤਾ ਨੇ ਸਾਨੂੰ ਸਿਖਾਇਆ ਸੀ ਵੀ ਨਹੀਂ, ਅਕਾਲ ਪੁਰਖ ਸਦਾ ਅੰਗ ਸੰਗ ਹੈ। ਜਿੱਥੇ ਵੀ ਕੋਈ ਅਕਾਲ ਪੁਰਖ ਨੂੰ ਯਾਦ ਕਰੇਗਾ, ਅਕਾਲ ਪੁਰਖ ਉਹਦੇ ਹਰ ਵਕਤ ਅੰਗ ਸੰਗ ਰਹੇਗਾ। ਸਾਨੂੰ ਇਸ ਗੱਲ ਦਾ ਪ੍ਰਣ ਕਰਨੇ ਪੈਣਾ। ਸਾਧ ਸੰਗਤ, ਆਪਾਂ ਬਾਹਰ ਜਿੱਥੇ ਵੀ ਘੁੰਮੀਏ, ਪਰ ਯਾਦ ਰੱਖਿਓ ਪਰਮਾਤਮਾ ਸਾਡੇ ਨਾਲ ਹੀ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਹੋਰ ਬਚਨ ਕੀਤੇ, ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਤਾਂ ਹਰ ਵਕਤ ਸਾਡੇ ਅੰਗ ਸੰਗ ਹੈ ਜੀ। ਪਰ ਯਾਦ ਰੱਖਿਓ ਆਪਾਂ ਸੁਰਤ ਦੀਆਂ ਅੱਖਾਂ ਖੋਲੀਆਂ ਨਹੀਂ, ਇਸ ਕਰਕੇ ਗੁਰੂ ਨੂੰ ਦੂਰ ਸਮਝਦੇ ਹਾਂ। ਅੱਛਾ, ਗੁਰੂ ਨੂੰ ਦੂਰ ਸਮਝਣ ਵਾਲੀ ਨਿਸ਼ਾਨੀ ਪਤਾ ਕੀ ਹੈ? ਸਾਧ ਸੰਗਤ, ਜਿਹੜੇ ਗੁਰੂ ਨੂੰ ਦੂਰ ਸਮਝਦੇ ਆ ਨਾ ਜੀ, ਉਹਨਾਂ ਦੀ ਨਿਸ਼ਾਨੀ ਹੈ। ਉਹ ਨਿਸ਼ਾਨੀ ਕੀ ਹੈ? ਕਹਿੰਦੇ ਹੱਡ ਭੰਨੈ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਸਾਧ ਸੰਗਤ, ਜਦੋਂ ਆਪਾਂ ਗੁਰੂ ਨੂੰ ਦੂਰ ਸਮਝਣ ਲੱਗ ਪਏ, ਸਾਨੂੰ ਕਿਹੜੇ ਗੁਰੂ ਦੇਖਦਾ ਹੈ, ਫਿਰ ਸਾਧ ਸੰਗਤ ਬੰਦਾ ਗਲਤ ਪਾਸੇ ਤੁਰ ਪੈਂਦਾ। ਜਿਸ ਦਿਨ ਉਹਨੂੰ ਪਤਾ ਲੱਗ ਗਿਆ ਵੀ ਗੁਰ ਮੇਰੇ ਸੰਗ ਸਦਾ ਹੈ ਨਾਲੇ, ਫਿਰ ਸਾਧ ਸੰਗਤ ਹੱਥ ਵਿੱਚ ਨਸ਼ੇ ਦੀ ਬੋਤਲ ਫੜਨ ਲੱਗੇ ਸੋਚੇਗਾ ਇਹਨੇ ਗੁਰੂ ਮੇਰੇ ਨਾਲ ਹੀ ਹੈ। ਇਹ ਬੰਦਾ ਉਦੋਂ ਗਲਤ ਰਸਤੇ ਤੁਰਦਾ ਜਦੋਂ ਸਾਧ ਸੰਗਤ ਉਹਦੇ ਜ਼ਿਹਨ ਦੇ ਵਿੱਚੋਂ ਇਹ ਚੀਜ਼ਾਂ ਨਿਕਲ ਜਾਂਦੀਆਂ, ਉਹਨੂੰ ਪਤਾ ਕਿ ਨਹੀਂ, ਨਾ ਮੈਨੂੰ ਮੇਰੇ ਮਾਪੇ ਦੇਖਦੇ ਆ, ਨਾ ਮੈਨੂੰ ਗੁਰੂ ਦੇਖਦਾ ਹੈ। ਫਿਰ ਸਾਧ ਸੰਗਤ ਉਹ ਬੰਦਾ ਗਲਤ ਰਾਹ ਤੁਰ ਪੈਂਦਾ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। ਕਹਿੰਦੇ ਉਹਦੇ ਕੋਲ ਥੋੜ੍ਹਾ ਛਪਾਇਆ ਜਾਣਾ, ਉਹ ਤਾਂ ਤੇਰੇ ਨਾਲ ਹੀ ਬੈਠਾ ਨਾ ਜੀ। ਇੱਕ ਸੁਣਿਓ ਸਾਧ ਸੰਗਤ ਪੌੜੀ, ਮੈਂ ਤੁਹਾਡਾ ਹੋਰ ਥੋੜ੍ਹਾ ਜਿਹਾ ਇਸ ਗੱਲ ਦਾ ਆਪਾਂ ਨਿਰਣਾ ਕਰ ਲਈਏ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਵਾਕਈ ਸਾਡੇ ਅੰਗ ਸੰਗ ਹੋ ਜੀ। ਜਦੋਂ ਆਪਾਂ ਆਸਾ ਦੀ ਵਾਰ ਪੜ੍ਹਦੇ ਨਾ ਜੀ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਦੂਜੀ ਪੌੜੀ ਵਿੱਚ ਜ਼ਿਕਰ ਕੀਤਾ। ਮਹਾਰਾਜ ਕਹਿੰਦੇ ਨਾਨਕ ਜੀ ਉਪਾਏ ਕੈ। ਮਹਾਰਾਜ ਕਹਿੰਦੇ ਪਰਮਾਤਮਾ ਨੇ ਆਹ ਜਿੰਦ ਪੈਦਾ ਕਰਕੇ ਨਾ ਜੀ, ਤੇ ਨਾਲ ਕੀ ਕੀਤਾ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਸਾਡੇ ਅੰਦਰ ਵੀ ਮਹਾਰਾਜ ਕਹਿੰਦੇ ਧਰਮ ਪੈਦਾ ਕਰ ਦਿੱਤਾ ਜੀ। ਇਹ ਧਰਮ ਹਰ ਇੱਕ ਦੇ ਅੰਦਰ ਹੈ ਜੀ, ਪਰਮਾਤਮਾ ਹਰ ਇੱਕ ਦੇ ਅੰਦਰ ਹੈ। ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਤੁਹਾਡਾ ਸਾਰਿਆਂ ਦਾ ਤਜਰਬਾ ਹੋਣਾ, ਜਦੋਂ ਕੋਈ ਬੰਦਾ ਜ਼ਿੰਦਗੀ ਵਿੱਚ ਝੂਠ ਬੋਲੇ, ਜਦੋਂ ਬੰਦਾ ਠੱਗੀ ਕਰੇ, ਕੁਛ ਵੀ ਕਰੇ, ਗਲਤ ਕੰਮ ਕਰੇ, ਇੱਕ ਵਾਰੀ ਅੰਦਰੋਂ ਆਵਾਜ਼ ਆਉਂਦੀ ਵੀ ਨਹੀਂ, ਇਹ ਗਲਤ ਹੈ, ਇਹ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਯਾਦ ਰੱਖ, ਧਰਮ ਤੇਰੇ ਅੰਦਰ ਹੀ ਹੈ, ਤੈਨੂੰ ਧਰਮ ਅੰਦਰੋਂ ਪੁਕਾਰਦਾ ਹੈ, ਤੈਨੂੰ ਅੰਦਰੋਂ ਹਲੂਣਾ ਦਿੰਦਾ ਵੀ ਨਹੀਂ, ਇਹ ਗਲਤ ਕਰ ਰਿਹਾ। ਤੇ ਜੇ ਮਹਾਰਾਜ ਕਹਿੰਦੇ ਨਹੀਂ ਹਟਿਆ ਨਾ, ਫਿਰ ਉੱਥੇ ਸੱਚੋ ਹੀ ਸੱਚ ਨਿਬੜਿਆ, ਫਿਰ ਤਿਆਰ ਰਹੀਂ। ਮਹਾਰਾਜ ਕਹਿੰਦੇ ਯਾਦ ਰੱਖੀਂ, ਫਿਰ ਉਸ ਅਕਾਲ ਪੁਰਖ ਦੇ ਦਰ ਦੇ ਉੱਪਰ ਬਿਲਕੁਲ ਸੱਚ ਦਾ ਨਿਬੇੜਾ ਹੋਵੇਗਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਬਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ।
ਮਹਾਰਾਜ ਕਹਿੰਦੇ ਕੂੜਿਆਰ ਫਿਰ ਮਨੁੱਖਾਂ ਨੂੰ ਕੋਈ ਥਾਂ ਨਹੀਂ ਮਿਲਣੀ ਹੈ। ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੈ ਦੋਜਕ ਚਾਲਿਆ, ਤੇਰੇ ਨਾਇ ਰਖੇ ਸੇ ਜਿਣ ਗਏ, ਹਾਰ ਗਏ ਸੇ ਖੱਟਣ ਵਾਲਿਆ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਧਰਮ ਦੀ ਆਵਾਜ਼ ਸੁਣ ਲਈ, ਉਹ ਜਿੱਤ ਗਏ ਹੈ। ਤੇ ਮਹਾਰਾਜ ਕਹਿੰਦੇ ਬਾਕੀ ਫਿਰ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਕੇ ਚਲੇ ਜਾਂਦੇ ਆ। ਆਪਣੇ ਅੰਦਰ ਦੀ ਆਵਾਜ਼ ਸੁਣੋ ਗੁਰੂ ਕੇ ਸਿੱਖੋ। ਜਦੋਂ ਆਪਾਂ ਕੋਈ ਕੰਮ ਕਰਦੇ ਨੇ, ਸਾਡੇ ਅੰਦਰੋਂ ਆਵਾਜ਼ ਆਉਂਦੀ ਹੈ ਵੀ ਨਹੀਂ, ਆਹ ਚੀਜ਼ ਗਲਤ ਹੈ। ਜਦੋਂ ਆਪਾਂ ਇਹਨੂੰ ਇਗਨੋਰ ਕਰਾਂਗੇ, ਫਿਰ ਮਹਾਰਾਜ ਕਹਿੰਦੇ ਯਾਦ ਰੱਖੀਂ, ਉੱਥੇ ਸੱਚ ਉਹੀ ਸੱਚ। ਮਾਂ ਉਡੀਕਦੀ ਸੀ ਕਿ ਪਤਾ ਨਹੀਂ ਮੇਰੇ ਲਾਲਾ ਨਾਲ ਇਹਨਾਂ ਨੇ ਕੀ ਕਰਨਾ ਹੈ। ਜਦੋਂ ਗਏ ਨਾ ਜੀ, ਤੇ ਮਾਂ ਪੁੱਛਦੀ, ਕਹਿੰਦੀ, ਪੁੱਤ ਕੀ ਹੋਇਆ? ਤੇ ਉਸ ਵਕਤ ਸਾਧ ਸੰਗਤ ਸਾਹਿਬਜ਼ਾਦੇ ਆਖਣ ਲੱਗੇ ਮਾਂ ਨੂੰ, ਕਹਿੰਦੇ, ਮਾਂ, ਸਾਨੂੰ ਨਾ ਉਹਨਾਂ ਨੇ ਆਖਿਆ ਕਿ ਤੁਹਾਨੂੰ ਕੱਲ੍ਹ ਨੀਹਾਂ ਦੇ ਵਿੱਚ ਚਿਣ ਦੇਣਾ ਹੈ। ਸਾਧ ਸੰਗਤ, ਤੇ ਮਾਂ ਆਖਦੀ, ਕਹਿੰਦੀ, ਪੁੱਤ ਤਾਂ ਕੀ ਹੋਇਆ? ਜੇ ਤੁਹਾਨੂੰ ਨੀਹਾਂ ਦੇ ਵਿੱਚ ਚਿਣ ਦੇਣਗੇ, ਮਾਰ ਥੋੜ੍ਹੇ ਦੇਣਗੇ। ਜੇ ਪੁੱਤ ਤੁਹਾਨੂੰ ਨੀਹਾਂ ਦੇ ਵਿੱਚ ਚਿਣ ਦੇਣਗੇ, ਤੁਹਾਨੂੰ ਮਾਰ ਥੋੜ੍ਹੇ ਦੇਣਗੇ। ਤੇ ਬਾਬਾ ਜ਼ੋਰਾਵਰ ਸਿੰਘ ਆਖਣ ਲੱਗੇ, ਕਹਿੰਦੇ, ਹਾਂ ਮਾਂ, ਸਾਨੂੰ ਇਹ ਮਾਰ ਨਹੀਂ ਸਕਦੇ ਆ। ਇੱਥੇ ਮਾਰਨ ਦਾ ਅਰਥ ਹੈ ਸਾਧ ਸੰਗਤ, ਸਾਡੀ ਸੋਚ ਨਹੀਂ ਖਤਮ ਕਰ ਸਕਦੇ। ਸਰੀਰ ਤਾਂ ਸਾਡੇ ਸਾਰਿਆਂ ਦੇ ਖਤਮ ਹੋਣੇ ਜੀ, ਪਰ ਜਿਹੜੀ ਸਾਡੀ ਸੋਚ ਹੈ ਸਿੱਖੀ ਦੀ, ਉਹ ਕੋਈ ਖਤਮ ਨਹੀਂ ਕਰ ਸਕਦਾ ਹੈ। ਤੇ ਅੱਜ ਆਪਣੇ ਅੰਦਰ ਇਹ ਸੋਚ ਨੂੰ ਪੈਦਾ ਕਰੀਏ, ਸਿੱਖੀ ਦੀ ਸੋਚ ਨੂੰ। ਚੜ੍ਹਦੀ ਕਲਾ ਵਾਸਤੇ ਸਾਧ ਸੰਗਤ ਸਾਨੂੰ ਉਦਮ ਕਰਨੇ ਚਾਹੀਦੇ। ਆਹ ਸਰੀਰ ਦੇ ਭਾਂਡੇ ਦਾ ਕੋਈ ਪਤਾ ਨਹੀਂ, ਕਿਆ ਵਿਸਾਸਾ ਇਸ ਭਾਂਡੇ ਕਾ, ਇਹ ਤਨਕ ਲਾਗੈ ਖਨ ਕਾ। ਇਹ ਕੋਈ ਨਹੀਂ ਪਤਾ ਜੀ ਭਾਂਡਾ ਕਦੋਂ ਫੁੱਟ ਜਾਣਾ ਹੈ। ਇਸ ਭਾਂਡੇ ਦੇ ਫੁੱਟਣ ਤੋਂ ਪਹਿਲਾਂ ਪਹਿਲਾਂ ਆਪਾਂ ਸਿੱਖੀ ਦੇ ਲਈ, ਆਪਣੇ ਧਰਮ ਦੇ ਲਈ ਸਾਧ ਸੰਗਤ ਕੁਝ ਚੰਗੇ ਕਰਮ ਕਰਕੇ ਜਾ ਸਕੀਏ ਤੇ ਸਾਡਾ ਇਹ ਭਾਂਡਾ ਪ੍ਰਵਾਨ ਹੋ ਸਕੇ। ਸਾਧ ਸੰਗਤ, ਉਸ ਵਕਤ ਸਾਹਿਬਜ਼ਾਦਿਆਂ ਨੂੰ ਜਦੋਂ ਇਹ ਗੱਲ ਆਖੀ ਤੇ ਦੂਸਰਾ ਦਿਨ ਚੜ੍ਹਿਆ, ਫਿਰ ਮਾਂ ਨੇ ਸਾਰੀ ਰਾਤ ਸਾਧ ਸੰਗਤ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਇਤਿਹਾਸ ਦੀਆਂ, gurbani ਦੀਆਂ ਗਰਮ ਲੋਰੀਆਂ ਦੇ ਕੇ ਸਾਧ ਸੰਗਤ ਚੜ੍ਹਦੀ ਕਲਾ ਵਿੱਚ ਰੱਖਿਆ, ਚੜ੍ਹਦੀ ਕਲਾ ਵਿੱਚ ਰੱਖਿਆ। ਤੇ ਜਦੋਂ ਦੂਸਰਾ ਦਿਨ ਆਇਆ ਨਾ ਜੀ, ਤੇ ਫਿਰ ਸਿਪਾਹੀ ਆਇਆ ਤੇ ਆ ਕੇ ਆਖਣ ਲੱਗਿਆ, ਕਹਿੰਦਾ, ਮੈਂ ਤੁਹਾਡੇ ਬੱਚਿਆਂ ਨੂੰ ਲੈ ਕੇ ਚੱਲਿਆ ਆ। ਤੇ ਮਾਂ ਆਖਦੀ ਹੈ, ਕਹਿੰਦੀ, ਪੁੱਤ ਕੋਈ ਗੱਲ ਨਹੀਂ, ਤੂੰ ਲੈ ਕੇ ਜਾਣਾ ਹੈ ਤੇ ਥੋੜ੍ਹਾ ਚਿਰ ਅਟਕ, ਮੈਂ ਆਪਣੇ ਲਾਲਾਂ ਨੂੰ ਤਿਆਰ ਕਰਾਂ।
ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ।
ਚੱਲੇ ਮੌਤ ਵਿਆਉਣ ਨੂੰ ਤੂੰ ਸ਼ਗਨ ਮਨਾ ਦੇ। ਚੱਲੇ ਮੌਤ ਵਿਆਉਣ ਨੂੰ ਤੂੰ ਸ਼ਗਨ ਮਨਾ ਦੇ। ਸਿਰ ਤੇ ਕਫਨ ਬੰਨ ਲੈ, ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਮੈਂ ਤਾਂ ਹਾਂ 9 ਸਾਲ ਦਾ, ਮੇਰਾ ਵੀਰ ਨਿਆਣਾ। ਮੈਂ ਤਾਂ ਹਾਂ 9 ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖੁਆਊ ਚੂਰੀਆਂ ਮਾਂ ਤੇਰੇ ਬਾਝੋਂ? ਕੌਣ ਖੁਆਊ ਚੂਰੀਆਂ?